ਇਸ ਵੇਲੇ ਮੌਜੂਦ ਆ ਜੀ ਆਪਾਂ ਪਿੰਡ ਬੱਲੜਵਾਲ, ਆਬਾਦੀ ਬਾਬਾ ਗਮਚੱਕ, ਸਾਡੇ ਐਕਸ ਸਰਪੰਚ ਕੁੰਦਨ ਸਿੰਘ ਜੀ। ਔਰ ਤੁਸੀਂ ਦੇਖ ਰਹੇ ਹੋ ਕਿ ਸਾਡੀਆਂ ਮਾਤਾਵਾਂ ਭੈਣਾਂ ਵੀ ਨਾਲ ਖੜੀਆਂ ਨੇ। ਅੱਜ ਇਹਨਾਂ ਨੇ ਬੁਲਾਇਆ ਸੀਗਾ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮੁੱਦਾ ਸੀਗਾ ਕਿ ਜਿਹੜੀ ਇੰਨਾ ਸ- ਇਹਨਾਂ ਨੂੰ ਇਕੱਠ ਕਰਨ ਦੀ ਲੋੜ ਪੈ ਗਈ। ਅੱਛਾ ਨਿਸ਼ਾਨ ਸਿੰਘ ਜੀ, ਅੱਜ ਤੁਹਾਨੂੰ ਸਾਨੂੰ ਬੁਲਾਇਆ ਪ੍ਰੈਸ ਤੋਂ, ਕੀ ਲੋੜ ਪੈ ਗਈ ਅੱਜ ਪ੍ਰੈਸ ਨੂੰ?
ਸਰ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਜੀ।
ਉੱਚੀ ਬੋਲੋ।
ਸਰ, ਸਾਡੇ ਨਾ ਸਾਨੂੰ ਲੋੜ ਇਸ ਕਰਕੇ ਪਈ ਕਿ ਸਾਡੇ ਮੁਕੱਦਮੇ ਆ, ਕੁਝ ਪਰਚੇ ਆਪਾਂ ਕਰਵਾਏ ਆ ਪਿੰਡ ਦੇ ਬੰਦੇ ਆ ਜੋ ਕਿ ਆਮ ਪਾਰਟੀ ਨਾਲ ਸੰਬੰਧ ਰੱਖਦੇ, ਠੀਕ ਹੈ ਜੀ।
ਅੱਛਾ ਜੀ।
ਉਹਨਾਂ ਨੇ ਮੇਰੇ ਬ੍ਰਦਰ ਨੂੰ ਇੱਕ ਨੌ ਦੋ ਹਜ਼ਾਰ ਤੇਈ ਦੇ ਵਿੱਚ ਗੋਲੀ ਮਾਰੀ।
ਇੱਕ ਨੌ ਦੋ ਹਜ਼ਾਰ ਤੇਈ।
ਤੇਈ ਦੇ ਵਿੱਚ ਉਹਨਾਂ ਨੇ ਗੋਲੀ ਮਾਰੀ ਤੇ ਉਹਨਾਂ ਨੇ ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਆਹ ਵੇਖੋ, ਤਿੰਨ ਸੌ ਸੱਤ, ਚੌਵੀ, ਪੱਚੀ, ਸਤਾਈ, ਠੀਕ ਹੈ।
ਠੀਕ ਹੈ ਜੀ।
ਇੱਕ ਇਹ ਪਰਚਾ ਆ, ਇਹਦੇ 'ਚ ਜੀ ਹੈਗੇ ਨੇ ਨਾਮਜ਼ਦ ਬੰਦੇ ਅਹ ਜਗੀਰ ਸਿੰਘ, ਗੁਰਮੀਤ ਸਿੰਘ ਤੇ ਸ਼ੇਰਾ ਸਿੰਘ ਤੇ ਇੱਕ ਸੁਖਵਿੰਦਰ ਸਿੰਘ, ਸੁਖ ਸੁਖਵਿੰਦਰ ਸਿੰਘ, ਚਾਰ ਜੀ।
ਇਹ 'ਚ ਕਿੰਨੇ ਬੰਦੇ ਨਾਮਜ਼ਦ ਹੈ? ਨਿਸ਼ਾਨ ਜੀ, ਉੱਚੀ ਬੋਲੋ ਥੋੜ੍ਹਾ ਜਿਹਾ, ਉੱਚੀ ਬੋਲੋ। ਅੱਛਾ ਜੀ।
ਇਹਦੇ 'ਚ ਚਾਰ ਨਾਮਜ਼ਦ ਬੰਦੇ ਆ ਜਿਨ੍ਹਾਂ ਤੇ ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਠੀਕ ਹੈ ਜੀ।
ਅੱਛਾ ਜੀ।
ਇੱਕ ਸਾਡਾ ਆ ਆ ਇਹ ਵੀ ਅਹ, ਹੈਗਾ ਜੇ F I R number ਹੈਗਾ ਦੋ ਸੌ ਇਕਹੱਤਰ ਤੇ ਇਕੱਤੀ ਬਾਰਾਂ ਦੋ ਹਜ਼ਾਰ ਤੇਈ ਦਾ,
ਮੁਕੱਦਮਾ number? ਠੀਕ ਹੈ ਜੀ। ਇਕੱਤੀ ਬਾਰਾਂ ਦੋ ਹਜ਼ਾਰ ਤੇਈ।
ਤੇਈ ਦਾ।
ਠੀਕ ਹੈ ਜੀ।
ਇਹਦੇ ਵਿੱਚ ਜੋ ਕਿ ਧਾਰਾ ਲੱਗੀਆਂ ਛੱਬੀ, ਤਿੰਨ ਸੌ ਛੱਬੀ, ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਜਿਹਦੇ ਵਿੱਚ ਜੀ ਚਾ ਪੰਜ ਤੋਂ ਛੇ ਬੰਦੇ ਨਾਮਜ਼ਦ ਆ ਤੇ ਉਹਨਾਂ ਦੇ ਵਿੱਚ ਨਾਮ ਹੈਗੇ ਨੇ ਇੱਕ ਬਲਜੀਤ ਸਿੰਘ, ਹਰਪ੍ਰੀਤ ਸਿੰਘ, ਸਿਮਰਨਜੀਤ ਸਿੰਘ ਸ਼ੇਰਾ, ਠੀਕ ਹੈ ਜੀ।
ਅੱਛਾ ਜੀ। ਦੱਸੋ ਜੀ, ਦੱਸੋ। ਹਾਂਜੀ। ਅੱਛਾ ਜੀ।
ਜਿਹੜਾ ਸ਼ੇਰਾ ਵਾ ਇਹ ਤਿੰਨ ਸੌ ਸੱਤ ਦੇ ਵਿੱਚ ਵੀ ਹੈਗਾ ਜੋ ਜੀ ਮੁਕੱਦਮੇ ਤੇ, ਠੀਕ ਹੈ ਜੀ।
ਅੱਛਾ ਜੀ।
ਮੇਜਰ ਸਿੰਘ ਤੇ ਲਾਭ ਸਿੰਘ, ਇਹ ਜੀ ਪੰਜ ਬੰਦੇ ਆ ਤੇ ਇੱਕੋ ਹੀ ਪਾਰਟੀ ਦੇ ਬੰਦੇ ਸਾਰੇ, ਇੱਕੋ ਪਰਿਵਾਰ ਦੇ ਬੰਦੇ ਆ।
ਅੱਛਾ ਜੀ। ਅੱਛਾ। ਅੱਛਾ ਜੀ।
ਤੇ ਇਹ ਜੀ ਦੋ ਹਜ਼ਾਰ ਤੇਈ ਦੇ ਵਿੱਚ ਦੋ ਪਰਚੇ ਹੋਏ ਸੀ ਤੇ ਇਹਨਾਂ ਪਰਚਿਆਂ 'ਤੇ ਅੱਜ ਤੱਕ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਇਹ ਬੰਦੇ ਇੱਥੇ ਉਹ
ਤੇ ਉਹਨਾਂ ਵੱਲੋਂ ਆ ਜਿਹੜੀ ਤੁਸੀਂ ਦ- ਕਹਿਣ ਦੇ, ਉਹਨਾਂ ਵੱਲੋਂ ਕੋਈ ਹੈਗਾ ਪਰਚਾ ਤੁਹਾਡੇ ਤੇ ਕਰਾਇਆ ਗਿਆ ਹੋਇਆ?
ਨਹੀਂ ਨਹੀਂ, ਕੋਈ ਨਹੀਂ ਹੈ,
ਅੱਛਾ, ਮਤਲਬ ਸਿੱਧੇ ਸਿੱਧੇ ਪਰਚੇ ਉਹਨਾਂ ਦੇ ਹੀ ਆ, ਤੁਹਾਡੇ ਤੇ ਕੋਈ ਨਹੀਂ?
ਉਹਨਾਂ ਤੇ ਹੀ ਆ ਜੀ, ਸਾਡੇ ਤੇ ਕੋਈ ਨਹੀਂ।
ਤੇ ਫਿਰ ਵੀ ਕੋਈ ਅਰੈਸਟ ਨਹੀਂ?
ਫਿਰ ਵੀ ਕੋਈ ਅਰੈਸਟ ਨਹੀਂ ਜੀ। ਤੇ ਸਰਕਾਰ ਦਾ ਦਬਾਅ ਲਾ ਲਓ ਜਾਂ ਕੋਈ ਪੈਸੇ ਦੇ ਦਬਾਅ ਨਾਲ ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਲ ਤੋਂ ਇੱਕ ਸਾਲ ਤੇ ਤੁਸੀਂ ਲਾ ਲਓ ਵੀ ਆਹ ਨੌ ਮਹੀਨੇ ਦੋ ਹਜ਼ਾਰ ਚੌਵੀ ਦਾ ਨੌਵਾਂ ਮਹੀਨਾ ਚੱਲ ਰਿਹਾ, ਅੱਜ ਤੱਕ ਕੋਈ ਕਾਰਵਾਈ ਨਹੀਂ, ਕਿਸੇ ਨੂੰ ਫੜਿਆ।
ਤੇ ਅਹ, ਨਿਸ਼ਾਨ ਸਿੰਘ ਜੀ, ਇਹ ਆਹ ਕੀ ਫੜਿਆ ਹੋਇਆ, ਇਹ ਕੀ ਆ?
ਇਹ ਸਰ ਇਹ ਵੀ ਪਰਚਾ ਆ।
ਕਾਹਦਾ ਜੀ?
ਇਹ ਜੀ ਤਿੰਨ ਸੌ ਸੱਤ, ਤਿੰਨ ਸੌ ਦੋ, ਐਫ I R ਤਿੰਨ ਸੌ ਸੱਤ, ਤਿੰਨ ਸੌ ਸੱਤ ਦਾ ਪਰਚਾ ਆ, ਜਿੱਥੇ ਛੱਬੀ ਆ, ਠੀਕ ਹੈ ਜੀ, ਤੇ ਪੱਚੀ ਆ ਤੇ ਤੇਈ, ਚੌਵੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਚਾਰ ਸੌ ਸਤਾਈ।
ਤਿੰਨ ਸੌ ਸੱਤ।
ਇਹ ਜੀ ਇਹ ਹੋਇਆ ਸੀ ਜੀ ਸਾਡਾ ਪਰਚਾ ਚੌਦਾਂ ਪੰਜ ਦੋ ਹਜ਼ਾਰ ਚੌਵੀ ਨੂੰ
ਅੱਛਾ ਜੀ। ਚੌਦਾਂ ਪੰਜ ਦੋ ਹਜ਼ਾਰ ਚੌਵੀ।
ਚੌਵੀ ਨੂੰ, ਜਿਹਦੇ ਵਿੱਚ ਸਾਡੇ ਦਾਦਾ ਜੀ ਤੇ ਜਿਹੜੇ ਭਰਾ ਨੂੰ ਪਹਿਲਾਂ ਗੋਲੀਆਂ ਮਾਰੀਆਂ ਗਈਆਂ ਦੋ ਹਜ਼ਾਰ ਤੇਈ ਵਿੱਚ, ਉਹਨੂੰ ਸੱਟਾਂ ਲਾਈਆਂ।
ਅੱਛਾ,
ਤੇ ਇਹਦਾ ਇਹਦੇ ਵਿੱਚ ਜੀ ਬਾਰਾਂ ਨਾਮਜ਼ਦ ਆ ਤੇ ਪੰਜ ਬੰਦਿਆਂ ਦੇ ਬਾਈ ਨੇਮ ਬਾਰਾਂ ਆ ਜੀ, ਤੇ ਜਿਹੜੇ ਪੰਜ ਆ ਉਹ ਪੁਲਿਸ ਨੂੰ ਆਪਾਂ ਫੇਰ ਦੱਸੇ ਸੀ ਜਿਹੜੇ ਕਨਫਰਮ ਹੋ ਗਏ ਸੀ, ਤੇ ਪੁਲਿਸ ਨੇ ਉਹਨਾਂ ਦੇ ਨਾਮ ਨਹੀਂ ਪਾਇਆ, ਤੇ ਕੋਰਟ ਵੱਲੋਂ ਉਹ ਨਾਮ ਆਪਾਂ ਅਪੀਲ ਅਪੀਲ ਪਾਈ ਆ, ਉਹ ਨਾਮ ਤਿੰਨ ਸੌ ਸੱਤ ਦੇ ਜਿਨ੍ਹਾਂ ਦੇ ਮੁਕੱਦਮਾ ਦਰਜ ਆ ਜਗੀਰ ਸਿੰਘ ਹੋਣਾ ਦੇ।
ਇਸ ਬੰਦੇ ਦੇ ਵਿੱਚ ਕਿੰਨੇ ਬੰਦੇ ਨਾਮਜ਼ਦ ਆ? ਬਾਈ ਨੇਮ ਕਿੰਨੇ? ਹਾਂਜੀ,
ਇਹ ਜੀ ਫੇਰ ਉਹਨਾਂ ਵੱਲੋਂ ਆ ਪੰਜਵੇਂ ਮਹੀਨੇ ਦੇ ਵਿੱਚ ਮੇਰੇ ਭਰਾ ਤੇ ਮੇਰੇ ਦਾਦਾ ਜੀ ਨੂੰ, ਇਹ ਮੇਰੇ ਭਰਾ ਜਿਹੜੇ ਆ ਤੇ ਮੇਰੇ ਦਾਦਾ ਜੀ ਨੂੰ, ਇਹਨਾਂ ਨੂੰ ਫੇਰ ਉਹਨਾਂ ਨੇ ਬੰਦਿਆਂ ਨੇ ਮਾਰ ਕੁੱਟ ਕੀਤੀ, ਸੱਟਾਂ ਲਾਈਆਂ।
ਕਿੰਨਾ ਕਿੰਨਾ ਕਿਹੜੇ ਬੰਦੇ ਨੇ
ਇਹ ਜਗੀਰ ਸਿੰਘ ਹੁਣਾਂ ਨੇ, ਜਗੀਰ ਸਿੰਘ, ਜਗਜੀਤ ਸਿੰਘ, ਹਾਂਜੀ, ਜਿਨ੍ਹਾਂ ਨੇ ਜਿਹੜੇ ਤਿੰਨ ਸੌ ਸੱਤ ਜ਼ੀਰੋ ਛਿਹੱਤਰ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਪਰਚਾ ਕਰਾਇਆ ਗਿਆ ਸੀ ਸਾਡੇ ਵੱਲੋਂ, ਉਹ ਦੋਸ਼ੀ ਜਿਹੜੇ ਬੰਦੇ ਉਹਨਾਂ ਨੇ ਦੋਹਰੇ ਫਿਰ ਦੋ ਆ ਚੌਵੀ ਦੇ ਵਿੱਚ ਪੰਜਵੇਂ ਮਹੀਨੇ ਫਿਰ ਸੱਟਾਂ ਲਾਈਆਂ ਦਾਦਾ ਜੀ ਨੂੰ ਤੇ ਮੇਰੇ ਭਰਾ ਨੂੰ, ਤੇ ਜਿਹਦੇ ਵਿੱਚ ਮੇਰੇ ਫਾਦਰ ਸਾਹਿਬ ਤੇ ਮੇਰੇ ਚਾਚਾ ਜੀ ਜਿਹੜੇ ਆ, ਇਹਨਾਂ ਨੇ ਆਪਣੀ ਭੱਜ ਕੇ ਜਾਨ ਬਚਾਈ ਸੀ।
ਜਿਹੜੇ ਇਹਨਾਂ ਦੇ ਨਾਮਜ਼ਦ ਆ?
ਜੇਕਰ ਪੁਲਿਸ ਦੀ ਨਲਾਇਕੀ ਨਾ ਹੁੰਦੀ ਜਾਂ ਲਾ ਲਓ ਸਰਕਾਰ ਦਾ ਦਬਾਅ ਨਾ ਹੁੰਦਾ, ਤੇ ਜੇਕਰ ਆਹ ਇੱਕ ਸੌ ਛਿਹੱਤਰ ਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਹੁੰਦਾ ਤੇ ਅੱਜ ਆਹ ਦਿਨ ਸਾਨੂੰ ਵੇਖਣਾ ਨਹੀਂ ਆਉਣਾ, ਜਿਹਦੇ ਕਾਰਨ ਅੱਜ ਮੇਰੇ ਦਾਦਾ ਜੀ ਦੀ ਡੈਥ ਹੋ ਗਈ ਆ। ਠੀਕ ਆ, ਉਹ ਇਹਨਾਂ ਦੇ ਮਾਰ ਕੁੱਟਣ ਕਾਰਨ ਹੋਈ ਆ।
ਉਹ ਉਹ ਕਿਵੇਂ ਡੈਥ ਹੋ ਗਈ ਜੀ ਇਹਨਾਂ ਦੇ ਕਾਰਨ?
ਇਹ ਜੀ ਆਹ ਪੰਜਵੇਂ ਮਹੀਨੇ ਦੇ ਵਿੱਚ ਜਿਹੜਾ ਝਗੜਾ ਹੋਇਆ ਵਾ, ਉਹਦੇ 'ਚ ਦਾਦਾ ਜੀ ਨੂੰ ਵੀ ਸੱਟਾਂ ਲੱਗੀਆਂ ਸੀ ਤੇ ਮੇਰੇ ਭਰਾ ਨੂੰ ਵੀ ਲੱਗੀਆਂ ਸੀ ਸੱਟਾਂ, ਜਿਹੜਾ ਕਿ ਪੰਜਵਾਂ ਮਹੀਨਾ ਤੇ ਚੌਦਾਂ ਤਰੀਕ ਦੋ ਹਜ਼ਾਰ ਚੌਵੀ ਜਿਹੜਾ ਕਿ ਉਹਨਾਂ ਵੱਲੋਂ ਸੱਟਾਂ ਲਾਈਆਂ ਗਈਆਂ ਸੀ, ਜੋ ਕਿ ਤਿੰਨ ਸੌ ਸੱਤ, ਤਿੰਨ ਸੌ ਤੇਈ, ਤਿੰਨ ਸੌ ਚੌਵੀ, ਤਿੰਨ ਸੌ ਛੱਬੀ ਤੇ ਪੰਜੀ।
ਹਾਂਜੀ, ਚਲੋ ਉਹ ਆਪਾਂ ਸੁਣ ਚੁੱਕੇ ਹਾਂ। ਤੁਸੀਂ ਇਹ ਦੱਸੋ ਮੈਨੂੰ, ਮੇਰਾ ਮੇਨ ਪੁਆਇੰਟ ਤੁਸੀਂ ਕਹਿਣ ਡੇ ਜੀ ਵੀ ਤੁਹਾਡੇ ਦਾਦਾ ਜੀ ਜੀਂਦੇ ਹੁੰਦੇ, ਉਹਦਾ ਕੀ ਹਿਸਾਬ ਆ, ਉਹ ਕਿਉਂ?
ਉਹ ਜੀ ਪੁਲਿਸ ਦੀ ਨਲਾਇਕੀ ਲਾ ਲਓ ਤੁਸੀਂ ਜਾਂ ਜਿੱਦਾਂ ਵੀ ਲਾ ਲਓ, ਜਦੋਂ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਪਰਚਾ ਸਾਡੇ ਵੱਲੋਂ ਕਰਵਾਇਆ ਗਿਆ, ਜੋ ਉੱਤੇ ਅਰੈਸਟ ਹੋਏ ਹੁੰਦੇ ਤੇ ਅੱਜ ਉਹ ਬੰਦੇ ਮੇਰੇ ਦਾਦਾ ਜੀ ਨੂੰ ਸੱਟਾਂ ਨਾ ਲਾਉਂਦੇ ਤੇ ਮੇਰੇ ਦਾਦਾ ਜੀ ਦੀ ਡੈਥ ਨਾ ਹੁੰਦੀ। ਠੀਕ ਹੈ ਜੀ।
ਤੇ ਇਸ ਤੋਂ ਬਾਅਦ ਕਿੰਨੇ ਚਿਰ ਬਾਅਦ ਡੈਥ ਹੋਈ ਉਹਨਾਂ ਦੀ?
ਜੀ
ਇਲਾਜ ਹੋਇਆ, ਤੁਹਾਡੇ ਦਾਦਾ ਜੀ ਦਾ ਇਲਾਜ ਹੋਇਆ, ਤੇ ਫਿਰ ਤੁਸੀਂ ਉਹਨਾਂ ਦਾ ਜਿਹੜਾ ਤਿੰਨ ਸੌ ਦੋ ਦਾ ਪਰਚਾ ਜਿਹੜਾ ਇੰਕਲੂਡ ਕਰਾਈ ਫਿਰਦੇ ਹੋ, ਇਹ ਫਿਰ ਤੁਸੀਂ ਇਹ ਆਪਣੇ ਦਾਦਾ ਜੀ ਡੈਥ ਨੂੰ ਇਸ ਪਰਚੇ ਦੇ ਕਿਵੇਂ ਜੋੜਦੇ ਹੋ?
ਹਾਂਜੀ ਸਰ, ਜੋੜਦੇ ਆਪਾਂ ਸੱਚ ਆ ਜੀ। ਇਹ ਜੀ ਜਿਹੜੀਆਂ ਸੱਟਾਂ ਅੰਦਰੂਨੀ ਸੱਟਾਂ ਨੇ ਜਿਨ੍ਹਾਂ ਦਾ ਸਾਨੂੰ, ਹਾਂਜੀ, ਦਾਦਾ ਜੀ ਦੇ, ਜਿਹਦਾ ਸਾਨੂੰ ਪਤਾ ਨਾ ਨਹੀਂ ਨਾਮ ਚੱਲਿਆ, ਉਹ ਅੰਦਰੋਂ ਵਾਧੀਆਂ ਵਾਧੀਆਂ ਵਧਣ ਦੇ ਕਰਕੇ ਉਹ ਉਹਨਾਂ ਦੀ ਡੈਥ ਹੋਈ।
ਕਿਹਦੇ? ਅੱਛਾ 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 ਜੀ।
ਹਾਂਜੀ, ਤੇ ਇਸ ਕਰਕੇ ਜੀ ਇਹਨਾਂ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਆ। ਠੀਕ ਹੈ ਜੀ।
ਤੇ ਇਸ ਮਾਮਲੇ ਦੇ ਵਿੱਚ ਉਹਨੂੰ ਪੁਲਿਸ ਨੂੰ ਕਿੱਥੇ ਤੱਕ ਪਹੁੰਚੀ ਹੈ, ਕੀ ਹੋਇਆ?
ਇਸ ਮਾਮਲੇ ਵਿੱਚ ਪੁਲਿਸ ਤੇ ਕਿਤੇ ਵੀ ਨਹੀਂ ਪਹੁੰਚੀ ਜੀ। ਪੁਲਿਸ ਅਜਨਾਲੇ ਬੈਠੀ ਆ ਤੇ ਇਹ ਆਪਦੇ ਘਰੇ ਦੋਸ਼ੀ ਬੈਠੇ ਆ ਤੇ ਉੱਤੋਂ ਸਾਨੂੰ ਧਮਕੀਆਂ ਦਿੰਦੇ ਜੇ ਤੇ ਵੀ ਕਿਸੇ ਦੇ ਸੁਨਾ ਭੇਜਦੇ ਆ ਤੇ ਸਾਡੇ ਨਾਲ ਸਾਡੇ ਨਾਲ ਰਾਜੀਨਾਮਾ ਕਰ ਲਓ।
ਚੋਣ ਕਮਿਸ਼ਨ ਅੱਗੇ ਸਾਡੀ ਬੇਨਤੀ ਹੈ ਵੀ ਇਹਨਾਂ ਨੂੰ ਫੜ ਕੇ ਅਰੈਸਟ ਕੀਤਾ ਜਾਏ, ਨਹੀਂ ਤੇ ਸਾਡਾ ਨੁਕਸਾਨ ਕਰਨਗੇ ਫੇਰ।
ਅੱਛਾ ਜੀ।
ਤੇ ਇਹਨਾਂ ਦੀ ਜੀ ਅ, ਪਿਛੋਕੜ ਦੀ ਜਾਣਕਾਰੀ ਲਈ ਹੈ ਜਗੀਰ ਸਿੰਘ ਦੀ। ਇਹ ਜੀ ਗੁੰਡਾਗਰਦੀ ਕਰਦੇ ਆ, ਤਿੰਨ ਸੌ ਸੱਤ, ਤਿੰਨ ਸੌ ਦੋ, ਛੇ ਸੌ ਛੱਬੀ, ਇਹ ਇਹ ਸਾਰੇ ਜੀ ਇਹਨਾਂ ਦੇ ਪਰਚੇ ਆ ਤੇ ਇਹ ਫਿਰ ਵੀ ਸਰਪੰਚੀਆਂ ਇਲੈਕਸ਼ਨਾਂ ਲੜਨ ਦੇ ਆ।
ਦੋ ਨੰਬਰ ਦੇ ਹਥਿਆਰ ਰੱਖੇ ਫਿਰਦੇ ਨੇ ਬ- ਜੇਬਾਂ 'ਚ।
ਸਰ, ਪ੍ਰਸ਼ਾਸਨ ਕੀ ਚਾਹੁੰਦਾ ਕਿ ਗਰੀਬਾਂ ਨੂੰ ਮਾਰ ਦਿਓ?
ਸਮਾਂ ਸੁਮਾ ਥੋੜ੍ਹਾ ਥੋੜ੍ਹਾ ਬਹੁਤਾ ਤਾਂ ਬਣਦਾ ਨਾ ਉਹਨਾਂ ਨੂੰ ਪੜਤਾਲ ਨੂੰ।
ਸਰ, ਅਸੀਂ ਤਾਂ ਕਹਿੰਦੇ ਆ ਤੁਹਾਨੂੰ, ਆਪਾਂ ਤੁਸੀਂ ਆਏ ਤੁਹਾਡੇ ਮੀਡੀਆ ਤੋਂ ਆਏ, ਆਪਾਂ ਕਹਿ ਰਹੇ ਆ ਮਾਧਿਅਮ ਰਾਹੀਂ ਕਿ ਅਸੀਂ ਪੰਦਰਾਂ ਤਰੀਕ ਤੱਕ ਬੈਠੇ ਆ। ਜੇ ਨਵੇਂ ਅਫਸਰ ਸਾਹਿਬਾਨ ਆਏ ਆ, ਉਹਨਾਂ ਲਈ ਉਹਨਾਂ ਅੱਗੇ ਬੇਨਤੀ ਹੈ ਜੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਪੰਦਰਾਂ ਤਰੀਕ ਤੱਕ ਆਪਾਂ ਵੇਖਾਂਗੇ, ਜੇ ਪੰਦਰਾਂ ਤਰੀਕ ਨੂੰ ਨਹੀਂ, ਸੋਲਾਂ ਸਤਾਰਾਂ ਤਰੀਕ ਨੂੰ ਅਸੀਂ ਆਪਣੇ ਪਰਿਵਾਰ ਦਾ ਇੱਕ ਇੱਕ ਮੈਂਬਰ ਮਾਨਯੋਗ ਡੀਐਸਪੀ ਸਾਹਿਬ ਅਜਨਾਲਾ, ਐਸਐਸਪੀ ਸਾਹਿਬ ਅੰਮ੍ਰਿਤਸਰ ਤੇ ਆਪਾਂ ਡੀਜੀਆਈ, ਡੀਜੀਪੀ ਤੱਕ ਇੱਕ ਇੱਕ ਬੰਦਾ ਆਪਾਂ ਬਵਾਂਗੇ ਜੀ, ਮਰਨ ਵਰਤਨ ਤੇ ਬਵਾਂਗੇ ਜੀ। ਜਦੋਂ ਤੱਕ ਸਾਡਾ ਹੱਲ ਨਹੀਂ ਹੋਊਗਾ, ਉਦੋਂ ਤੱਕ ਆਪਾਂ ਉੱਠਾਂਗੇ ਨਹੀਂ, ਭਾਵੇਂ ਸਾਡੀ ਜਾਨ ਜਾਂਦੀ ਤੇ ਜਾਵੇ।
ਨਹੀਂ, ਕਿਹੜਾ ਕਿਹੜਾ ਬੰਦਾ ਤੁਹਾਡੇ ਪਰਿਵਾਰਕ ਮੈਂਬਰ?
ਹਾਂਜੀ, ਸਾਡੇ ਪਰਿਵਾਰਕ ਮੈਂਬਰ ਸਾਰੇ।
ਅੱਛਾ ਜੀ।
ਹਾਂਜੀ, ਤੇ ਆਹ ਵੇਖੋ ਸਰਕਾਰੀ ਕਾਗਜ਼, ਉਹਦੇ ਫਾਦਰ ਸਾਹਿਬ ਦਾ ਦਰਸ਼ਨ ਸਿੰਘ ਦਾ ਆਧਾਰ ਕਾਰਡ ਲੱਗ ਕੇ ਤੇ ਆਹ ਸਟਾਮ ਲਿਆ ਗਿਆ ਜੀ।
ਅੱਛਾ ਜੀ।
ਇਹਦੇ 'ਚ ਮੈਂ ਨਾਲ ਗਿਆ ਸੀ, ਉਹਦਾ ਇੱਕ ਜਵਾਈ ਗਿਆ ਸੀ ਜੀ ਬੂਟਾ ਸਿੰਘ ਦਾ ਭਣਵਈਆ, ਤੇ ਇੱਕ ਸਾਡੇ ਮੈਂਬਰ ਪੰਚਾਇਤ ਸੀ ਲੱਖਾ ਸਿੰਘ, ਉਹ ਗਏ ਸੀ ਲੈਣ ਵਾਸਤੇ।
ਤੁਹਾਡੇ ਪਿੰਡ ਦੇ ਮੈਂਬਰ ਪੰਚਾਇਤ?
ਹਾਂਜੀ, ਤੇ ਲੱਖਾ ਸਿੰਘ ਜੀ।
ਅੱਛਾ ਜੀ, ਕੀ ਨਾਮ ਉਹਨਾਂ ਦਾ? ਤੇ ਜੇ ਮੈਂ ਉਹਨਾਂ ਨੂੰ ਪੁੱਛਿਆ ਵੀ ਨਾਲ ਗਏ ਸੀ?
ਸਰ, ਤੁਸੀਂ ਹੁਣੇ ਆਵਾਜ਼ ਮਾਰ ਕੇ ਪੁੱਛ ਤਾਂ ਬੁਲਾ ਲੈਂਦੇ ਜੇ ਕਹਿੰਦੇ ਜੇ।
ਠੀਕ ਹੈ ਜੀ।
ਹਾਂਜੀ, ਤੇ ਸਰ ਇਹਦੇ ਵਿੱਚ ਚੌਦਾਂ ਪੰਦਰਾਂ ਬੰਦੇ ਦੇ ਸਿਆਣੇ ਆ, ਜਿਹੜੇ ਕਿ ਉਹਨਾਂ ਦੇ ਪਿੰਡ ਆ ਲੰਬੜ ਤਰਸੇਮ ਤਰਸੇਮ ਸਿੰਘ ਲੰਬੜਦਾਰ ਆ, ਇੱਕ ਰੇਸ਼ਮ ਸਿੰਘ ਸਰਪੰਚ ਉਹਨਾਂ ਦੇ ਪਿੰਡ ਦਾ ਮੌਜੂਦਾ ਸਰਪੰਚ ਸੀ ਉਸ ਟਾਈਮ ਦਾ, ਕਰਨੈਲ ਸਿੰਘ ਉਹਨਾਂ ਦਾ ਮੈਂਬਰ ਪੰਚਾਇਤ ਆ, ਠੀਕ ਹੈ ਜੀ, ਉਹਨਾਂ ਦੇ ਪਿੰਡ ਦਾ ਜਿਹੜਾ ਉਹਦਾ ਚਾਚਾ ਜੀ ਆ ਬੂਟਾ ਸਿੰਘ ਦਾ।
ਅੱਛਾ। ਚਲੋ ਮੈਂ ਇੱਕ ਨਿੱਕੀ ਜਿਹੀ ਗੱਲ ਮੁਕਾਉਣਾ ਤੁਹਾਨੂੰ, ਜਿੰਨੇ ਤੁਸੀਂ ਬੰਦੇ ਕਹਿਣ ਡਏ ਆ ਨਾ, ਜੇ ਮੈਂ ਇਹਨਾਂ ਨੂੰ ਆਪਣੇ ਤੌਰ 'ਤੇ ਜਾ ਕੇ ਪਤਾ ਕਰਾਂ ਕਿ ਭਾਜੀ ਆਹ ਗੱਲ ਸਹੀ ਆ।
ਹਾਂਜੀ ਹਾਂਜੀ ਸਰ, ਤੁਸੀਂ ਤੁਸੀਂ ਜਾ ਕੇ ਪਤਾ ਕਰ ਲਓ। ਦੂਜਾ ਤੁਸੀਂ ਕਹਿੰਦੇ ਦਬਾ ਧਮਕਾ ਕੇ ਕਹਿੰਦੇ ਜੀ, ਤੁਸੀਂ ਇਹ ਵੇਖੋ ਕਿ ਚਾਰ ਬੰਦੇ ਆਪਾਂ ਵਿੱਚ ਆਉਂਦੇ ਆ ਜਿਨ੍ਹਾਂ ਦੇ ਸਾਈਨ ਹੋਏ, ਦਸਤਖਤ ਹੋਏ ਆ, ਆਪਾਂ ਚਾਰ ਬੰਦੇ ਚੌਦਾਂ ਪੰਦਰਾਂ ਬੰਦੇ ਦੇ ਪਿਸਟਲ ਰੱਖ ਲੈਂਦੇ, ਦੱਸੋ ਪਹਿਲੇ ਮੈਨੂੰ।
ਹਾਂਜੀ, ਠੀਕ ਹੈ, ਠੀਕ ਹੈ।
ਸਰ, ਇਸ ਗੱਲ ਦਾ ਇਹ ਝੂਠ ਆ ਸਾਡੇ ਦੇ। ਆਹ ਵੇਖੋ ਜੀ, ਆਹ ਸਟਾਮ ਆ ਤੇ ਬਾਕੀ ਆਹ ਉਹਨਾਂ ਦਾ ਬੂਟਾ ਸਿੰਘ ਦਾ ਆਧਾਰ ਕਾਰਡ ਆਖੋ ਆਈਡੀ ਪ੍ਰੂਫ। ਜੇ ਆਪਾਂ ਪਿਸਟਲ ਰੱਖੇ ਉਹਨਾਂ ਦੇ ਧੌਣਾ ਤੇ ਜਾਂ ਸਿਰ ਤੇ ਲਾ ਲਓ ਕਹਿੰਦੇ ਜੇ ਕਿ ਉਹਨਾਂ ਕਿਹਾ ਵਾ, ਤੇ ਫਿਰ ਤੁਸੀਂ ਦੱਸੋ ਕਿ ਆਪਾਂ ਆਈਡੀ ਪ੍ਰੂਫ ਕਿੱਦਾਂ ਲੈ ਲੈਂਦੇ?
ਆਧਾਰ ਕਾਰਡ ਅਸੀਂ ਉਹਨਾਂ ਦੀ ਪੇਟੀ ਚੋਂ ਕੱਢ ਲਿਆਂਦਾ।
ਆਧਾਰ ਕਾਰਡ ਉਹਨਾਂ ਦੇ ਆਪਾਂ ਟਰੰਕ ਚੋਂ ਕੱਢ ਲਿਆ ਗਿਆ ਅਲਮਾਰੀ।